ਸਤਿ ਸ੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਸੀਂ ਜੁੜ ਚੁੱਕੇ ਹੋ study safar punjabi YouTube channel ਦੇ ਨਾਲ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੋਣ ਜਾ ਰਹੀ ਹੈ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਦਸਵੀਂ ਜਮਾਤ ਦੇ ਪੰਜਾਬੀ ਏ ਦੇ ਪੇਪਰ ਪੈਟਰਨ ਦੇ ਬਾਰੇ 'ਚ। ਪੇਪਰ ਪੈਟਰਨ ਸਮਝਣਾ ਸਭ ਤੋਂ ਜ਼ਰੂਰੀ ਹੁੰਦਾ। ਜੇਕਰ ਤੁਸੀਂ ਪੇਪਰ ਦੇ ਵਿੱਚੋਂ ਚੰਗੇ ਅੰਕ ਪ੍ਰਾਪਤ ਕਰਨੇ ਆ ਤਾਂ ਤੁਹਾਨੂੰ ਪੇਪਰ ਪੈਟਰਨ ਪਤਾ ਹੋਣਾ ਚਾਹੀਦਾ, ਚਾਹੇ ਉਹ ਕੋਈ ਵੀ ਸਬਜੈਕਟ ਆ। ਤਾਂ ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਏ ਦੇ ਪੇਪਰ ਪੈਟਰਨ ਦਾ, ਭਾਵ ਤੁਹਾਨੂੰ ਪਤਾ ਲੱਗ ਜੇ ਕਿ ਤੁਹਾਡਾ ਕਿਹੜਾ ਪ੍ਰਸ਼ਨ ਕਿੰਨੇ ਨੰਬਰ ਦਾ ਆਏਗਾ ਤੇ ਕਿਹੜਾ ਪ੍ਰਸ਼ਨ ਤੁਹਾਨੂੰ ਕਿੱਥੋਂ ਆਏਗਾ। ਤਾਂ ਇਹ ਪੇਪਰ ਪੈਂਹਠ ਅੰਕ ਦਾ ਹੋਏਗਾ, ਇਹ ਤੁਹਾਨੂੰ ਪਤਾ। ਸਮਾਂ ਤਿੰਨ ਘੰਟੇ ਹੋਏਗਾ, ਇਹ ਵੀ ਤੁਹਾਨੂੰ ਪਤਾ। ਤਾਂ ਬੱਚਿਓ, ਇਹਦੇ ਵਿੱਚ ਕੁੱਲ ਦਸ ਪ੍ਰਸ਼ਨ ਪੁੱਛੇ ਜਾਣਗੇ। ਦਸ ਇਹਦੇ ਮੁੱਖ ਪ੍ਰਸ਼ਨ ਹੋਣਗੇ, ਬਾਕੀ ਹਰ ਇੱਕ ਪ੍ਰਸ਼ਨ ਦੇ ਅੰਦਰ ਕੁਝ ਉਪ ਪ੍ਰਸ਼ਨ ਹੋ ਸਕਦੇ ਨੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਪਹਿਲੇ ਪ੍ਰਸ਼ਨ ਦੀ। ਪਹਿਲਾ ਪ੍ਰਸ਼ਨ ਹੋਏਗਾ ਬੱਚਿਓ ਵਸਤੂਨਿਸ਼ਠ, ਮਤਲਬ ਆਬਜੈਕਟਿਵ ਟਾਈਪ। ਤਾਂ ਤੁਹਾਨੂੰ ਕੁੱਲ ਪੇਪਰ ਦੇ ਵਿੱਚ ਵੀਹ ਅੰਕ ਦੇ ਆਬਜੈਕਟਿਵ ਟਾਈਪ ਪ੍ਰਸ਼ਨ ਆਉਣਗੇ, ਵੀਹ ਅੰਕ ਦੇ, ਠੀਕ ਹੈ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਭਾਗ ਊੜੇ ਦੇ ਵਿੱਚ। ਭਾਗ ਊੜੇ ਦੇ ਵਿੱਚ ਕੀ ਹੋਏਗਾ? ਸਾਹਿਤਮਾਲਾ ਦੇ ਵਿੱਚੋਂ ਤੁਹਾਨੂੰ ਦੋ ਪ੍ਰਸ਼ਨ ਪੁੱਛੇ ਜਾਣਗੇ ਅਤੇ ਦੋ ਪ੍ਰਸ਼ਨ ਤੁਹਾਨੂੰ ਵਾਰਤਕ ਦੇ ਵਿੱਚੋਂ ਪੁੱਛੇ ਜਾਣਗੇ। ਦੇਖੋ, ਤੁਹਾਡੀ ਜਿਹੜੀ ਸਾਹਿਤਮਾਲਾ ਕਿਤਾਬ ਆ ਉਹਦੇ ਦੋ ਭਾਗ ਨੇ, ਇੱਕ ਹੈਗਾ ਕਾਵਿ ਭਾਗ, ਇੱਕ ਹੈਗਾ ਵਾਰਤਕ ਭਾਗ। ਤਾਂ ਬੱਚਿਓ, ਕਾਵਿ ਭਾਗ ਦੇ ਵਿੱਚੋਂ ਤੁਹਾਨੂੰ ਦੋ ਆਬਜੈਕਟਿਵ ਟਾਈਪ ਛੋਟੇ ਪ੍ਰਸ਼ਨ ਆਉਣਗੇ ਤੇ ਵਾਰਤਕ ਭਾਗ ਦੇ ਵਿੱਚੋਂ ਵੀ ਤੁਹਾਨੂੰ ਦੋ ਆਬਜੈਕਟਿਵ ਟਾਈਪ ਪ੍ਰਸ਼ਨ ਆਉਣਗੇ, ਠੀਕ ਹੈ। ਉਸ ਤੋਂ ਬਾਅਦ ਭਾਗ ਅੜਾ ਆ ਗਿਆ। ਅੜੇ ਦੇ ਵਿੱਚ ਕੀ ਆ? ਤੁਹਾਡੇ ਕੋਲੇ ਦੂਸਰੀ ਕਿਤਾਬ ਆ। ਦੂਸਰੀ ਕਿਤਾਬ ਕਿਹੜੀ ਆ? ਵੰਨਗੀ। ਤਾਂ ਵੰਨਗੀ ਦੇ ਵੀ ਦੋ ਭਾਗ ਨੇ ਅੱਗੇ, ਇੱਕ ਕਹਾਣੀ ਭਾਗ ਆ, ਇੱਕ ਇਕਾਂਗੀ ਭਾਗ ਆ। ਤਾਂ ਕਹਾਣੀ ਭਾਗ ਦੇ ਵਿੱਚੋਂ ਵੀ ਤੁਹਾਨੂੰ ਦੋ ਪ੍ਰਸ਼ਨ ਪੁੱਛੇ ਜਾਣਗੇ ਅਤੇ ਇਕਾਂਗੀ ਭਾਗ ਦੇ ਵਿੱਚੋਂ ਵੀ ਤੁਹਾਨੂੰ ਦੋ ਪ੍ਰਸ਼ਨ ਪੁੱਛੇ ਜਾਣਗੇ। ਚਾਰ ਪ੍ਰਸ਼ਨ ਤੁਹਾਨੂੰ ਸਾਹਿਤਮਾਲਾ ਚ ਹੋ ਗਏ, ਚਾਰ ਪ੍ਰਸ਼ਨ ਤੁਹਾਨੂੰ ਵੰਨਗੀ ਚ ਹੋ ਗਏ, ਕੁੱਲ ਅੱਠ ਪ੍ਰਸ਼ਨ ਹੋ ਗਏ ਤੇ ਦੋ ਪ੍ਰਸ਼ਨ ਤੁਹਾਡੇ ਤੋਂ ਪੁੱਛੇ ਜਾਣਗੇ ਨਾਵਲ ਦੇ ਵਿੱਚੋਂ ਆਬਜੈਕਟਿਵ ਟਾਈਪ, ਠੀਕ ਹੈ। ਤਾਂ ਕੁੱਲ ਮਿਲਾ ਕੇ ਤੁਹਾਡੇ ਦਸ ਪ੍ਰਸ਼ਨ ਨੇ ਜਿਹੜੇ ਉਹ ਛੋਟੇ ਵਸਤੂਨਿਸ਼ਠ ਪ੍ਰਸ਼ਨ ਤੁਹਾਡੇ ਤੋਂ ਪੁੱਛੇ ਜਾਣਗੇ। ਚਾਰ ਸਾਹਿਤਮਾਲਾ ਚੋਂ, ਚਾਰ ਵੰਨਗੀ ਚੋਂ, ਦੋ ਨਾਵਲ ਚੋਂ। ਸਾਹਿਤਮਾਲਾ ਜਿਹੜੀ ਹੈਗੀ ਆ ਉਹ ਦੋ ਭਾਗਾਂ 'ਚ ਵੰਡੀ ਹੋਈ ਆ, ਕਾਵਿ ਤੇ ਵਾਰਤਕ। ਵੰਨਗੀ ਦੋ ਭਾਗਾਂ 'ਚ ਵੰਡੀ ਹੋਈ ਆ, ਕਹਾਣੀ ਤੇ ਇਕਾਂਗੀ। ਇਹਦਾ ਮਤਲਬ ਦੋ ਤੁਹਾਡੇ ਕਾਵਿ ਭਾਗ ਚੋਂ, ਦੋ ਵਾਰਤਕ ਭਾਗ ਚੋਂ, ਦੋ ਵੰਨਗੀ ਦੀ ਕਹਾਣੀ ਭਾਗ ਚੋਂ, ਦੋ ਵੰਨਗੀ ਦੇ ਇਕਾਂਗੀ ਭਾਗ ਚੋਂ ਤੇ ਦੋ ਨਾਵਲ ਚੋਂ, ਕੁੱਲ ਦਸ ਪ੍ਰਸ਼ਨ ਨੇ ਜਿਹੜੇ ਆਬਜੈਕਟਿਵ ਟਾਈਪ ਉਹ ਪੁੱਛੇ ਜਾਣਗੇ, ਜਿਹੜੇ ਕਿ ਵੀਹ ਅੰਕ ਦੇ ਹੋਣਗੇ, ਠੀਕ ਹੈ। ਅੱਗੇ ਹੈਗਾ ਤੁਹਾਡਾ ਬੱਚਿਓ ਪ੍ਰਸ਼ਨ ਨੰਬਰ ਦੋ। ਪ੍ਰਸ਼ਨ ਨੰਬਰ ਦੋ ਦੇ ਵਿੱਚ ਕੀ ਆ ਕਿ ਤੁਹਾਨੂੰ ਕਾਵਿ ਟੋਟੇ, ਦੋ ਕਾਵਿ ਟੋਟੇ ਦੇ ਕੇ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਲਈ ਕਿਹਾ ਜਾਵੇਗਾ। ਹੁਣ ਦੇਖੋ, ਜੇਕਰ ਤੁਸੀਂ ਪੇਪਰ ਪੈਟਰਨ ਸਮਝ ਲਿਆ ਫਿਰ ਤੁਹਾਨੂੰ ਪਤਾ ਲੱਗੂ ਕਿ ਤੁਹਾਨੂੰ ਕਿਹੜੇ-ਕਿਹੜੇ ਕਾਵਿ ਟੋਟੇ ਆ ਸਕਦੇ ਨੇ।
ਸਾਡੇ ਕੋਲ ਗੁਰਮਤਿ ਕਾਵਿ ਧਾਰਾ ਗਈ, ਸੂਫੀ ਕਾਵਿ ਧਾਰਾ ਹੈ, ਕਿੱਸਾ ਕਾਵਿ ਧਾਰਾ ਹੈ ਅਤੇ ਵੀਰ ਕਾਵਿ ਧਾਰਾ ਹੈ। ਸਾਡੇ ਕੋਲ ਚਾਰ ਕਾਵਿ ਧਾਰਾਵਾਂ ਨੇ। ਪਹਿਲਾਂ ਕੀ ਹੁੰਦਾ ਸੀ ਪੁਰਾਣੇ ਪੈਟਰਨ ਦੇ ਵਿੱਚ? ਪਹਿਲਾਂ ਤੁਹਾਨੂੰ ਚਾਰ ਕਾਵਿ ਟੋਟੇ ਹੁੰਦੇ ਸੀ, ਕਿਸੇ ਦੋ ਕਾਵਿ ਟੋਟਿਆਂ ਦੀ ਵਿਆਖਿਆ ਕਰਨੀ ਹੁੰਦੀ ਸੀ, ਤਾਂ ਇੱਕ ਇੱਕ ਕਾਵਿ ਧਾਰਾ ਚੋਂ ਇੱਕ ਇੱਕ ਕਾਵਿ ਟੋਟਾ ਪਾਇਆ ਜਾਂਦਾ ਸੀ। ਤਾਂ ਹੁਣ ਕੀ ਹੋ ਸਕਦਾ, ਤੁਹਾਨੂੰ ਕੋਈ ਦੋ ਕਾਵਿ ਟੋਟੇ ਆਉਣਗੇ, ਤਾਂ ਇਸ ਦਾ ਮਤਲਬ ਕੀ ਹੋਏਗਾ? ਇੱਕ ਕਾਵਿ ਟੋਟਾ ਹੋ ਸਕਦਾ ਤੁਹਾਨੂੰ ਗੁਰਮਤਿ ਕਾਵਿ ਧਾਰਾ ਚੋਂ ਆ ਜੇ, ਹੋ ਸਕਦਾ ਸੂਫੀ ਕਾਵਿ ਧਾਰਾ ਚੋਂ ਆ ਜੇ, ਹੋ ਸਕਦਾ ਕਿੱਸਾ ਕਾਵਿ ਧਾਰਾ ਚੋਂ ਆ ਜੇ, ਹੋ ਸਕਦਾ ਵੀਰ ਕਾਵਿ ਧਾਰਾ ਚੋਂ ਆ ਜੇ। ਤਾਂ ਇਸ ਦਾ ਮਤਲਬ ਕੀ ਹੈ ਕਿ ਤੁਹਾਨੂੰ ਦੋ ਕਾਵਿ ਟੋਟੇ ਕਿਸੇ ਇੱਕ ਕਾਵਿ ਧਾਰਾ ਚੋਂ ਨਹੀਂ ਆ ਸਕਦੇ, ਅਲੱਗ-ਅਲੱਗ ਆਉਣਗੇ। ਕਹਿਣ ਦਾ ਭਾਵ ਇਹ ਆ ਕਿ ਤੁਹਾਨੂੰ ਜੇਕਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਤਿੰਨ ਕਾਵਿ ਧਾਰਾਵਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤਾਂ ਉਹਦੇ ਵਿੱਚੋਂ ਤੁਹਾਨੂੰ ਇੱਕ ਕਾਵਿ ਟੋਟਾ ਜਿਸ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ, ਉਹ ਤੁਸੀਂ ਕਰ ਸਕਦੇ ਹੋ। ਮੰਨ ਕੇ ਚੱਲੋ ਤੁਹਾਨੂੰ ਸੂਫੀ ਕਾਵਿ ਧਾਰਾ, ਗੁਰਮਤਿ ਕਾਵਿ ਧਾਰਾ ਤੇ ਕਿੱਸਾ ਕਾਵਿ ਧਾਰਾ ਤਿੰਨਾਂ 'ਤੇ ਬਹੁਤ ਵਧੀਆ ਪਕੜ ਆ ਤੁਹਾਡੀ। ਮੰਨ ਲਓ ਤੁਹਾਡੀ ਵੀਰ ਕਾਵਿ ਧਾਰਾ 'ਤੇ ਜ਼ਿਆਦਾ ਪਕੜ ਨਹੀਂ ਹੈਗੀ। ਜੇਕਰ ਤੁਸੀਂ ਇਹਨਾਂ ਤਿੰਨਾਂ ਨੂੰ ਵੀ ਚੰਗੀ ਤਰ੍ਹਾਂ ਯਾਦ ਕਰ ਲਓਗੇ, ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਇੱਕ ਕਾਵਿ ਟੋਟਾ ਪੱਕਾ ਆਵੇਗਾ ਹੀ ਆਵੇਗਾ। ਠੀਕ ਹੈ? ਤਾਂ ਪੇਪਰ ਪੈਟਰਨ ਸਮਝਣ ਦਾ ਇਹ ਫਾਇਦਾ ਹੁੰਦਾ। ਵੈਸੇ ਮੈਂ ਤੁਹਾਨੂੰ ਇਹ ਰਾਏ ਨਹੀਂ ਦਿੰਦਾ ਕਿ ਤੁਸੀਂ ਇੱਕ ਨੂੰ ਛੱਡ ਦਿਓ, ਤੁਸੀਂ ਸਾਰਾ ਪੜ੍ਹੋ, ਤੁਹਾਡੇ ਅਧਿਆਪਕ ਨੇ ਵੀ ਤੁਹਾਨੂੰ ਸਾਰਾ ਪੜ੍ਹਾਇਆ ਹੋਏਗਾ, ਪਰੰਤੂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜੇਕਰ ਸਾਨੂੰ ਇਸ ਤਰ੍ਹਾਂ ਵੰਡ ਕਰਨੀ ਪੈ ਜੇ ਤਾਂ ਅਸੀਂ ਕਿਹੜੀ ਕਿਹੜੀ ਚੀਜ਼ ਦੀ ਵੰਡ ਕਰੀਏ, ਕਿਹੜੇ ਅਸੀਂ ਛੱਡ ਸਕਦੇ ਹਾਂ ਸਿਲੇਬਸ, ਕਿਹੜਾ ਅਸੀਂ ਕਰ ਸਕਦੇ ਹਾਂ। ਤਾਂ ਤੁਹਾਨੂੰ ਦੋ ਕਾਵਿ ਟੋਟੇ ਦਿੱਤੇ ਹੋਣਗੇ, ਇੱਕ ਦੀ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਕਰਨ ਲਈ ਕਿਹਾ ਜਾਏਗਾ, ਦੋ ਅੰਕ ਤੁਹਾਡੇ ਪ੍ਰਸੰਗ ਦੇ ਹੋਣਗੇ ਤੇ ਤਿੰਨ ਅੰਕ ਵਿਆਖਿਆ ਦੇ ਹੋਣਗੇ, ਕੁੱਲ ਹੋਣਗੇ ਪੰਜ ਅੰਕ। ਤਾਂ ਇਸ ਦੇ ਵਿੱਚ ਪ੍ਰਸੰਗ ਬਹੁਤ ਮਹੱਤਵਪੂਰਨ ਹੁੰਦਾ ਤੇ ਪ੍ਰਸੰਗ ਦੇ ਵਿੱਚ ਬੱਚਿਓ ਲਿਖਣਾ ਅਸੀਂ ਸਿਰਫ ਇੱਕੋ ਹੀ ਪੈਟਰਨ ਆ ਜਿਹੜਾ ਪ੍ਰਸੰਗ ਦਾ ਹੈਗਾ ਗਾ, ਜਿਹੜਾ ਤੁਸੀਂ ਯਾਦ ਕਰਨਾ ਗਾ। ਉਹਦੇ ਵਿੱਚ ਕੀ ਹੁੰਦਾ, ਅਸੀਂ ਦੱਸਣਾ ਹੁੰਦਾ ਵੀ ਇਹ ਕਾਵਿ ਟੋਟਾ ਕਿਹੜੀ ਪਾਠ ਪੁਸਤਕ ਦੇ ਵਿੱਚ ਆ। ਪਾਠ ਪੁਸਤਕ ਤੁਹਾਡੇ ਕੋਲ ਇੱਕੋ ਹੀ ਆ, ਸਾਹਿਤਮਾਲਾ ਕਲਾਸ ਦਸਵੀਂ। ਉਸ ਤੋਂ ਬਾਅਦ ਇਹ ਦੱਸਣਾ ਹੁੰਦਾ ਇਹ ਕਿਹੜੇ ਕਵੀ ਦੀ ਰਚਨਾ ਗੀ, ਤਾਂ ਤੁਸੀਂ ਕਵੀ ਦਾ ਨਾਂ ਤੇ ਕਵਿਤਾ ਦਾ ਨਾਂ ਉਹਦੇ ਵਿੱਚ ਐਡ ਕਰਨਾ ਹੁੰਦਾ ਬਸ। ਇਹ ਕਾਵਿ ਟੋਟਾ ਸਾਡੀ ਦਸਵੀਂ ਦਸਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਫਲਾਨੇ ਕਵੀ ਦੀ ਫਲਾਨੀ ਕਵਿਤਾ ਦੇ ਵਿੱਚੋਂ ਲਿਆ ਗਿਆ ਹੈ। ਬਸ ਤੁਸੀਂ ਉਹਦੇ ਵਿੱਚ ਕਵੀ ਦਾ ਨਾਂ ਤੇ ਕਵਿਤਾ ਦਾ ਨਾਂ ਬਦਲਣਾ, ਠੀਕ ਹੈ, ਬਸ ਇੰਨਾ ਹੀ ਆ। ਇਸ ਕਰਕੇ ਪ੍ਰਸੰਗ ਤੁਹਾਨੂੰ ਪੱਕੀ ਤਰ੍ਹਾਂ ਆਉਣਾ ਚਾਹੀਦਾ। ਤਾਂ ਹੁਣ ਦੇਖੋ, ਜਿਹੜਾ ਸਾਡੇ ਕੋਲੇ ਗੁਰਮਤਿ ਕਾਵਿ ਆ, ਇਸ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੇ ਸ਼ਬਦ ਨੇ, ਤਾਂ ਤੁਸੀਂ ਇਹ ਵੀ ਕਹਿ ਸਕਦੇ ਹੋ ਇਹ ਸ਼ਬਦ ਸਾਡੀ ਦਸਵੀਂ ਜਮਾਤ ਦੀ ਪਾਠ ਪੁਸਤਕ ਵਿੱਚ ਦਰਜ ਗੁਰੂ ਅਰਜਨ ਦੇਵ ਜੀ ਦੀ ਬਾਣੀ, ਜਿਹੜਾ ਵੀ ਉਸ ਦਾ ਨਾਮ ਆ, ਉਸ ਦੇ ਵਿੱਚੋਂ ਲਿਆ ਗਿਆ ਹੈ। ਉਸ ਤੋਂ ਬਾਅਦ ਜਿਹੜਾ ਸਾਡੇ ਕੋਲੇ ਕਿੱਸਾ ਕਾਵਿ ਆ, ਇਹਦੇ ਵਿੱਚ ਸਾਰੇ ਕਿੱਸੇ ਨੇ, ਤਾਂ ਤੁਸੀਂ ਲਿਖ ਸਕਦੇ ਹੋ ਇਹ ਕਾਵਿ ਟੋਟਾ ਸਾਡੀ ਦਸਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਵਾਰਿਸ ਸ਼ਾਹ ਦੇ ਫਲਾਨੇ ਕਿੱਸੇ ਦੇ ਵਿੱਚੋਂ ਲਿਆ ਗਿਆ ਹੈ।
ਠੀਕ ਹੈ। ਇਸ ਤਰ੍ਹਾਂ ਅੱਗੇ ਤੁਹਾਡੇ ਕੋਲੇ ਕਿੱਸਾ ਸੂਫੀ ਕਾਵਿ ਆ। ਸੂਫੀ ਕਾਵਿ ਦੇ ਵਿੱਚ ਸਾਡੇ ਕੋਲੇ ਜਾਂ ਸ਼ਲੋਕ ਨੇ ਬਾਬਾ ਫਰੀਦ ਦੇ ਤੇ ਜਾਂ ਕਾਫੀਆਂ ਨੇ, ਬੁੱਲੇ ਸ਼ਾਹ ਦੀਆਂ ਕਾਫੀਆਂ ਨੇ, ਸ਼ਾਹ ਹੁਸੈਨ ਦੀਆਂ ਕਾਫੀਆਂ ਨੇ। ਤਾਂ ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਤਾਂ ਬਹੁਤ ਚੰਗੀ ਗੱਲ ਆ, ਜੇਕਰ ਨਹੀਂ ਵੀ ਪਤਾ ਤਾਂ ਤੁਸੀਂ ਲਿਖ ਸਕਦੇ ਹੋ ਇਹ ਕਾਵਿ ਟੋਟਾ ਸਾਡੀ ਦਸਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਇਸ ਕਵੀ ਦੀ ਇਸ ਕਵਿਤਾ ਦੇ ਵਿੱਚੋਂ ਲਿਆ ਗਿਆ ਹੈ। ਤੁਹਾਡੇ ਨਾਲ ਇੰਨੇ ਨਾਲ ਕੰਮ ਹੋ ਜਾਊਗਾ। ਉਸ ਤੋਂ ਬਾਅਦ ਤੁਸੀਂ ਕਰਨੀ ਆ ਵਿਆਖਿਆ। ਵਿਆਖਿਆ ਤੁਸੀਂ ਜੇ ਤੁਸੀਂ ਉਸ ਕਾਵਿ ਟੁਕੜੀ ਨੂੰ ਚੰਗੀ ਤਰ੍ਹਾਂ ਸਮਝਿਆ ਹੋਇਆ ਤਾਂ ਤੁਸੀਂ ਉਸ ਦੀ ਵਿਆਖਿਆ ਆਸਾਨੀ ਨਾਲ ਕਰ ਦੇਵੋਗੇ। ਠੀਕ ਹੈ। ਅੱਗੇ ਹੈਗਾ ਬੱਚਿਓ ਕੇਂਦਰੀ ਭਾਵ। ਇਹਦੇ ਵਿੱਚੋਂ ਕੀ ਆ ਕਿ ਤੁਹਾਨੂੰ ਦੋ ਕਾਵਿ ਰਚਨਾਵਾਂ ਦਿੱਤੀਆਂ ਹੋਣਗੀਆਂ, ਕਿਸੇ ਇੱਕ ਦਾ ਕੇਂਦਰੀ ਭਾਵ ਲਿਖਣਾ ਹੋਏਗਾ। ਕੇਂਦਰੀ ਭਾਵ ਲਿਖਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਕਿ ਤੁਹਾਨੂੰ ਉਹ ਪਤਾ ਹੋਣਾ ਚਾਹੀਦਾ ਕਿ ਉਹ ਜਿਹੜੀ ਕਵਿਤਾ ਗੀ ਉਸ ਦਾ ਮੁੱਖ ਤੱਤ ਕੀ ਆ, ਉਹ ਕਵਿਤਾ ਕਿਸ ਦੇ ਆਲੇ ਦੁਆਲੇ ਉਸਰੀ ਹੋਈ ਆ, ਉਹੀ ਉਸ ਦਾ ਕੇਂਦਰੀ ਭਾਵ ਹੁੰਦਾ। ਮਤਲਬ ਕਵੀ ਉਸ ਦੇ ਵਿੱਚ ਸਾਨੂੰ ਸੁਨੇਹਾ ਕੀ ਦੇਣਾ ਚਾਹੁੰਦਾ, ਉਸ ਦਾ ਕੇਂਦਰੀ ਭਾਵ। ਤਾਂ ਇੱਕ ਇਹ ਚਾਰ ਨੰਬਰ ਦਾ ਕੇਂਦਰੀ ਭਾਵ ਹੋਵੇਗਾ। ਤਾਂ ਕੇਂਦਰੀ ਭਾਵ ਤਰੀਕਾ ਇਹ ਆ ਕਿ ਚਾਲੀ ਸ਼ਬਦਾਂ ਦੇ ਵਿੱਚ, ਚਾਲੀ ਸ਼ਬਦਾਂ ਦਾ ਮਤਲਬ ਇੱਕ ਲਾਈਨ ਦੇ ਵਿੱਚ ਅਸੀਂ ਦਸ ਕੁ ਸ਼ਬਦ ਲਿਖਦੇ ਹੁੰਦੇ ਹਾਂ, ਤਾਂ ਇਸ ਦਾ ਕੇਂਦਰੀ ਭਾਵ ਚਾਰ ਸਤਰਾਂ ਤੋਂ ਵੱਧ ਦਾ ਨਾ ਹੋਵੇ। ਜਿੰਨਾ ਤੁਸੀਂ ਵੱਡਾ ਲਿਖੋਗੇ ਉਨੇ ਤੁਹਾਡੇ ਨੰਬਰ ਕੱਟੇ ਜਾਣ ਦੇ ਅਸਾਰ ਆ। ਇਸ ਕਰਕੇ ਕੇਂਦਰੀ ਭਾਵ ਦੇ ਵਿੱਚ ਫਾਲਤੂ ਨਹੀਂ ਲਿਖਣਾ, ਉਹਦੀ ਵਿਆਖਿਆ ਨਹੀਂ ਕਰਨੀ, ਸਿਰਫ ਅਸੀਂ ਉਹਦਾ ਮੂਲ ਤੱਤ ਲਿਖਣਾ, ਉਹ ਹੁੰਦਾ ਕੇਂਦਰੀ ਭਾਵ। ਠੀਕ ਹੈ। ਅੱਗੇ ਹੈਗਾ ਬੱਚਿਓ ਤੁਹਾਡਾ ਪ੍ਰਸ਼ਨ ਨੰਬਰ ਚਾਰ। ਹੁਣ ਪ੍ਰਸ਼ਨ ਨੰਬਰ ਚਾਰ ਦੇ ਵਿੱਚ ਕੀ ਆ ਕਿ ਤੁਹਾਡੇ ਸਾਹਿਤਮਾਲਾ ਦੇ ਵਿੱਚ ਜਿੰਨੇ ਵੀ ਵਾਰਤਕ ਲੇਖ ਨੇ ਉਹਨਾਂ ਦੇ ਵਿੱਚੋਂ ਕੋਈ ਦੋ ਲੇਖ ਦੇ ਕੇ ਇੱਕ ਦਾ ਸਾਰ ਲਿਖਣ ਲਈ ਕਿਹਾ ਜਾਏਗਾ। ਸਾਰ ਹੋਏਗਾ ਲਗਭਗ ਇੱਕ ਸੌ ਪੰਜਾਹ ਸ਼ਬਦਾਂ ਦਾ। ਇੱਕ ਸੌ ਪੰਜਾਹ ਸ਼ਬਦ ਲਗਭਗ ਤੁਹਾਡਾ ਡੇਢ ਪੇਜ ਜਾਂ ਤੁਹਾਡੇ ਦੋ ਪੇਜ। ਤਾਂ ਇਹ ਤੁਸੀਂ ਯਕੀਨੀ ਬਣਾਉਣਾ ਕਿ ਦੋ ਪੇਜਾਂ ਦੇ ਉੱਪਰ ਤੁਸੀਂ ਇਸ ਦਾ ਸਾਰ ਆ ਜਿਹੜਾ ਲਿਖਣਾ, ਕਿਉਂਕਿ ਇਹ ਛੇ ਅੰਕ ਦਾ, ਦੋ ਪੇਜ ਤੁਸੀਂ ਇਹਦੇ ਭਰਨੇ ਭਰਨੇ ਆ। ਅਤੇ ਇੱਕ ਅਹਿਮ ਗੱਲ ਇਹ ਆ ਕਿ ਜਿਹੜਾ ਵੀ ਤੁਸੀਂ ਜਿਹੜੇ ਵੀ ਲੇਖ ਦਾ ਸਾਰ ਲਿਖਣਾ, ਉਸ ਦੇ ਵਿੱਚ ਜਿੰਨੀਆਂ ਵੀ ਘਟਨਾਵਾਂ ਨੇ ਉਹ ਲੜੀਬੱਧ ਹੋਣੀਆਂ ਚਾਹੀਦੀਆਂ ਨੇ। ਲੜੀਬੱਧ ਲੜੀਬੱਧ ਦਾ ਮਤਲਬ ਇਹ ਆ ਵੀ ਜਿੱਥੋਂ ਤੁਹਾਡਾ ਲੇਖ ਸ਼ੁਰੂ ਹੁੰਦਾ ਗਾ ਉੱਥੋਂ ਤੁਸੀਂ ਸ਼ੁਰੂ ਕਰਨਾ ਅਤੇ ਅਖੀਰ 'ਤੇ ਜਿੱਥੇ ਉਹ ਖਤਮ ਹੁੰਦਾ ਉੱਥੇ ਹੀ ਖਤਮ ਕਰਨਾ। ਠੀਕ ਹੈ। ਜਿਸ ਤਰ੍ਹਾਂ ਜਿੰਨੇ ਵੀ ਤੁਹਾਨੂੰ ਲੇਖ ਨੇ, ਜਿਵੇਂ ਵੱਡੇ ਵਡੇਰੇ ਨੇ, ਤਾਂ ਵੱਡੇ ਵਡੇਰੇ ਮੇਰੇ ਵੱਡੇ ਵਡੇਰੇ ਦੇ ਵਿੱਚ ਜਿੰਨੀਆਂ ਘਟਨਾਵਾਂ ਵਾਪਰਦੀਆਂ ਨੇ ਉਸ ਨੂੰ ਤੁਸੀਂ ਲੜੀਬੱਧ ਲਿਖਣਾ। ਠੀਕ ਹੈ। ਪਹਿਲਾਂ ਬਾਬਿਆਂ ਦੇ ਨਾਮ ਲਿਖਣੇ ਆ ਸਾਰੇ ਵੀ ਇਹ ਬਾਬੇ ਸੀ, ਉਸ ਤੋਂ ਬਾਅਦ ਬਾਬੇ ਕੀ ਕੰਮ ਕਰਦੇ ਸੀ, ਸਭ ਤੋਂ ਪਹਿਲੀ ਘਟਨਾ ਕਿਹੜੀ ਵਾਪਰੀ ਸੀ ਜਦੋਂ ਉਹ ਛਾਪੇ ਵਾਲਿਆਂ ਦੇ ਗਏ ਸੀ, ਉੱਥੇ ਉਹ ਸਾਰਾ ਕੜਾਹ ਖਾ ਗਏ ਸੀ। ਉਸੇ ਤਰ੍ਹਾਂ ਤਰਤੀਬਵਾਰ ਲਿਖਣਾ ਜਿੰਨੀਆਂ ਵੀ ਘਟਨਾਵਾਂ ਨੇ ਉਹਦੀਆਂ। ਅਤੇ ਇਸੇ ਤਰ੍ਹਾਂ ਜਿਵੇਂ ਮਹਾਕਵੀ ਕਾਲੀਦਾਸ ਬਾਰੇ, ਪਹਿਲਾਂ ਮਹਾਕਵੀ ਕਾਲੀਦਾਸ ਦੀਆਂ ਕਾਲੀਦਾਸ ਦੇ ਜੀਵਨ ਦੇ ਬਾਰੇ 'ਚ ਦੱਸਣਾ, ਜੋ ਪਿਆਰਾ ਸਿੰਘ ਪਦਮ ਉਹਦੇ ਬਾਰੇ 'ਚ ਕਹਿ ਰਹੇ ਨੇ ਉਹਨਾਂ ਬਾਰੇ ਦੱਸਣਾ। ਫਿਰ ਉਸ ਤੋਂ ਬਾਅਦ ਉਹਦੀਆਂ ਜਿੰਨੀਆਂ ਰਚਨਾਵਾਂ ਨੇ, ਪਹਿਲਾਂ ਉਹਦੇ ਮਹਾਕਾਵ ਨੇ ਚਾਰ ਮਹਾਕਾਵ ਦੇ ਬਾਰੇ 'ਚ ਦੱਸਣਾ ਇਕੱਲੇ ਇਕੱਲੇ ਦਾ, ਫਿਰ ਤਿੰਨ ਉਹਦੇ ਕਾਵਿ ਨਾਟਕ ਨੇ, ਨਾਟਕਾਂ ਦੇ ਬਾਰੇ 'ਚ ਦੱਸਣਾ। ਤਾਂ ਤਰਤੀਬਵਾਰ ਲਿਖਣਾ। ਇਸ ਤਰੀਕੇ ਨਾਲ ਜੇ ਤੁਸੀਂ ਸਾਰ ਲਿਖੋਗੇ ਤਾਂ ਤੁਹਾਨੂੰ ਪੂਰੇ ਛੇ ਅੰਕ ਆ ਸਕਦੇ ਨੇ। ਅਗਲਾ ਪ੍ਰਸ਼ਨ ਹੈਗਾ ਪ੍ਰਸ਼ਨ ਨੰਬਰ ਪੰਜ।
ਲੇਖਾਂ ਦੇ ਅੰਤ ਵਿੱਚ ਦਿੱਤੇ ਗਏ ਅਭਿਆਸ ਦੇ ਵਿੱਚੋਂ ਚਾਰ ਪ੍ਰਸ਼ਨ ਦੇ ਕੇ ਕੋਈ ਦੋ ਪ੍ਰਸ਼ਨਾਂ ਦੇ ਉੱਤਰ ਲਿਖਣ ਲਈ ਕਿਹਾ ਜਾਏਗਾ। ਤਾਂ ਇਹ ਬੱਚਿਓ ਦੇਖੋ, ਜਿੰਨੇ ਤੁਹਾਡੇ ਵਾਰਤਕ ਲੇਖ ਨੇ ਉਹਨਾਂ ਦੇ ਵਿੱਚ ਉਹਨਾਂ ਦੇ ਪਿੱਛੇ ਜਿਹੜਾ ਅਭਿਆਸ ਦਿੱਤਾ ਹੁੰਦਾ, ਜਿਹੜਾ ਕਿ ਤੁਸੀਂ ਕਾਪੀਆਂ 'ਤੇ ਨੋਟ ਵੀ ਕੀਤਾ ਹੋਇਆ, ਤੁਹਾਡੇ ਅਧਿਆਪਕ ਨੇ ਤੁਹਾਨੂੰ ਕਰਾਇਆ ਵੀ ਹੋਇਆ, ਉਸ ਦੇ ਵਿੱਚੋਂ ਤੁਹਾਨੂੰ ਚਾਰ ਪ੍ਰਸ਼ਨ ਦਿੱਤੇ ਹੋਣਗੇ ਅਤੇ ਤੁਸੀਂ ਦੋ ਪ੍ਰਸ਼ਨ ਲਿਖਣੇ ਹੋਣਗੇ। ਇੱਕ ਪ੍ਰਸ਼ਨ ਦੋ ਅੰਕ ਦਾ ਹੋਏਗਾ, ਤਾਂ ਕੁੱਲ ਅੰਕ ਇਹਦੇ ਚਾਰ ਹੋਣਗੇ। ਤਾਂ ਮੇਰਾ ਤੁਹਾਨੂੰ ਸੁਝਾਅ ਇਹ ਹੈ ਕਿ ਤੁਸੀਂ ਵੈਸੇ ਤਾਂ ਦੋ ਹੀ ਕਰਨੇ ਆ, ਪਰੰਤੂ ਤੁਸੀਂ ਤਿੰਨ ਪ੍ਰਸ਼ਨ ਕਰ ਦਿਓ। ਠੀਕ ਹੈ, ਇਹ ਨਹੀਂ ਹੈਗਾ ਤੁਸੀਂ ਦੋ ਕਰਕੇ ਛੱਡ ਦਿਓ, ਤਿੰਨ ਵੀ ਕਰ ਦਿਓ, ਉਸ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਏਗਾ, ਜੇ ਹੋਇਆ ਫਾਇਦਾ ਹੀ ਹੋਏਗਾ। ਅੱਗੇ ਪ੍ਰਸ਼ਨ ਹੈਗਾ ਛੇ, ਪ੍ਰਸ਼ਨ ਨੰਬਰ ਛੇ, ਵੰਨਗੀ। ਠੀਕ ਹੈ, ਦਸਵੀਂ ਦੀ ਪਾਠ ਪੁਸਤਕ ਵਿੱਚੋਂ ਦੋ ਕਹਾਣੀਆਂ ਦੇ ਕੇ ਉਹਨਾਂ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ ਇੱਕ ਸੌ ਪੰਜਾਹ ਸ਼ਬਦਾਂ ਵਿੱਚ ਲਿਖਣ ਲਈ ਕਿਹਾ ਜਾਏਗਾ। ਬਿਲਕੁਲ ਉਹੀ ਚੀਜ਼ ਜਿਸ ਤਰ੍ਹਾਂ ਤੁਸੀਂ ਲੇਖਾਂ ਦਾ ਸਾਰ ਲਿਖਣਾ, ਇੱਥੇ ਤੁਸੀਂ ਕਹਾਣੀਆਂ ਦਾ ਸਾਰ ਲਿਖਣਾ। ਕਹਾਣੀ ਦਾ ਸਾਰ ਵੀ ਉਸੇ ਤਰ੍ਹਾਂ ਲਿਖਣਾ, ਲੜੀਵਾਰ ਘਟਨਾਵਾਂ ਨੂੰ ਜਿਸ ਤਰ੍ਹਾਂ ਘਟਨਾਵਾਂ ਨੇ ਉਸੇ ਤਰ੍ਹਾਂ ਕਲਮਬੱਧ ਕਰਨਾ ਘਟਨਾਵਾਂ ਨੂੰ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਕਹਾਣੀ ਦਾ ਸਾਰ ਲਿਖੋਗੇ ਤਾਂ ਤੁਹਾਨੂੰ ਛੇ ਅੰਕ ਮਿਲ ਜਾਣਗੇ। ਪ੍ਰਸ਼ਨ ਨੰਬਰ ਸੱਤ, ਪ੍ਰਸ਼ਨ ਨੰਬਰ ਸੱਤ ਦੇ ਵਿੱਚ ਕੀ ਆ? ਕਹਾਣੀਆਂ ਦੇ ਪਾਠ ਅਭਿਆਸਾਂ ਵਿੱਚੋਂ ਉਹੀ ਸੇਮ ਚੀਜ਼ ਜਿਹੜੀ ਹੈਗੀ ਆ ਆਪਾਂ ਨੂੰ ਪਹਿਲਾਂ ਵਾਰਤਕ ਲੇਖਾਂ ਦੇ ਵਿੱਚ ਹੋਈ ਸੀ। ਇਹ ਕਹਾਣੀਆਂ ਦੇ ਅਭਿਆਸ ਦੇ ਵਿੱਚੋਂ ਤੁਹਾਨੂੰ ਚਾਰ ਪ੍ਰਸ਼ਨ ਦਿੱਤੇ ਹੋਣਗੇ, ਉਹਨਾਂ ਦੇ ਵਿੱਚੋਂ ਕਿਸੇ ਕੋਈ ਦੋ ਪ੍ਰਸ਼ਨਾਂ ਦੇ ਤੁਸੀਂ ਉੱਤਰ ਲਿਖਣੇ ਹੋਣਗੇ। ਠੀਕ ਹੈ, ਇਹ ਵੀ ਦੋ ਨੰਬਰ ਦਾ ਇੱਕ ਪ੍ਰਸ਼ਨ ਹੋਏਗਾ, ਕੁੱਲ ਅੰਕ ਚਾਰ ਦੋਨਾਂ ਦੇ। ਫਿਰ ਅੱਗੇ ਪ੍ਰਸ਼ਨ ਨੰਬਰ ਅੱਠ, ਪ੍ਰਸ਼ਨ ਨੰਬਰ ਅੱਠ ਦੇ ਵਿੱਚ ਬੱਚਿਓ ਕੀ ਹੋਏਗਾ ਕਿ ਜਿੰਨੀਆਂ ਤੁਹਾਨੂੰ ਇਕਾਂਗੀਆਂ ਨੇ, ਇਕਾਂਗੀਆਂ ਦੇ ਵਿੱਚੋਂ ਤੁਹਾਨੂੰ ਦੋ ਪਾਤਰ ਦੱਸੇ ਹੋਣਗੇ, ਦੋ ਪਾਤਰ ਦਿੱਤੇ ਹੋਣਗੇ, ਕਿਸੇ ਇੱਕ ਦਾ ਤੁਸੀਂ ਪਾਤਰ ਚਿੱਤਰਨ ਕਰਨਾ ਇੱਕ ਸੌ ਪੱਚੀ ਸ਼ਬਦਾਂ ਦੇ ਵਿੱਚ। ਤਾਂ ਇਸ ਦਾ ਵਧੀਆ ਤਰੀਕਾ ਇਹ ਹੈ, ਇਹ ਪੰਜ ਅੰਕ ਦਾ ਹੋਏਗਾ, ਤਾਂ ਤੁਸੀਂ ਜਿਹੜਾ ਵੀ ਪਾਤਰ ਚਿੱਤਰਨ ਕਰਨਾ ਹੈ ਜਿਹੜੇ ਵੀ ਪਾਤਰ ਦਾ, ਉਸ ਦੇ ਤੁਸੀਂ ਪੁਆਇੰਟ ਬਣਾ ਦਿਓ। ਪੰਜ ਅੰਕ ਨੇ, ਪਹਿਲਾ ਪੁਆਇੰਟ ਜਾਣ ਪਛਾਣ ਦਾ ਬਣਾਉਂਗੇ ਕਿ ਫਲਾਨਾ ਜਿਹੜਾ ਪਾਤਰ ਹੈ ਫਲਾਨੀ ਇਕਾਂਗੀ ਦਾ ਮੁੱਖ ਪਾਤਰ ਹੈ, ਇਹ ਇਸ ਤਰ੍ਹਾਂ ਇਕਾਂਗੀ ਦੇ ਵਿੱਚ ਵਿਚਰਦਾ ਹੈ। ਉਸ ਤੋਂ ਬਾਅਦ ਉਹਦੀ ਸ਼ਖਸੀਅਤ ਦੇ ਪੰਜ ਪੱਖ ਤੁਸੀਂ ਲਿਖਣੇ ਆ, ਜਿਵੇਂ ਕੋਈ ਹਸਮੁਖ ਆ, ਕੋਈ ਲੜਾਕਾ ਗਾ, ਠੀਕ ਆ, ਕੋਈ ਕਿਸੇ ਤਰ੍ਹਾਂ ਦਾ ਗਾ, ਤਾਂ ਤੁਸੀਂ ਪੰਜੇ ਦੇ ਪੰਜੇ ਜਿਹੜੇ ਪੁਆਇੰਟ ਨੇ ਉਹ ਤੁਸੀਂ ਲਿਖਣੇ ਆ ਉਹਦੀ ਸ਼ਖਸੀਅਤ ਦੇ ਪੁਆਇੰਟ। ਉਸ ਤੋਂ ਬਾਅਦ ਤੁਸੀਂ ਅਖੀਰ ਦੇ ਉੱਤੇ ਸਾਰ ਅੰਸ਼ ਕੱਢ ਦੇਣਾ ਵੀ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਪਾਤਰ ਆ ਇਹ ਇਸ ਇਸ ਪ੍ਰਕਾਰ ਦਾ ਇਹਦੀ ਜਿਹੜੀ ਸ਼ਖਸੀਅਤ ਦੇ ਪੱਖ ਨੇ, ਤਾਂ ਇਸ ਤਰੀਕੇ ਨਾਲ ਇਹ ਇਕਾਂਗੀ ਦੇ ਵਿੱਚ ਵਿਚਰਦਾ। ਠੀਕ ਆ, ਉਸ ਤੋਂ ਬਾਅਦ ਪ੍ਰਸ਼ਨ ਨੰਬਰ ਨੌ, ਤਾਂ ਇਹਦੇ ਵਿੱਚ ਬੱਚਿਓ ਕੀ ਆ ਕਿ ਤੁਹਾਨੂੰ ਇਕਾਂਗੀਆਂ ਦੇ ਵਿੱਚੋਂ ਦੋ ਵਾਰਤਾਲਾਪ ਆਉਣਗੇ ਔਰ ਵਾਰਤਾਲਾਪ ਦੇ ਵਿੱਚੋਂ ਤੁਹਾਨੂੰ ਤਿੰਨ ਪ੍ਰਸ਼ਨ ਪੁੱਛੇ ਜਾਣਗੇ। ਠੀਕ ਆ, ਦੋਨਾਂ ਦੇ ਵਿੱਚੋਂ ਤੁਸੀਂ ਕੋਈ ਇੱਕ ਕਰਨਾ, ਦੋ ਵਾਰਤਾਲਾਪ ਹੋਣਗੇ, ਦੋਨਾਂ ਦੇ ਵਿੱਚੋਂ ਤਿੰਨ ਤਿੰਨ ਪ੍ਰਸ਼ਨ ਹੋਣਗੇ, ਤੁਸੀਂ ਕਿਸੇ ਇੱਕ ਵਾਰਤਾਲਾਪ ਨੂੰ ਕਰਨਾ। ਤਾਂ ਇਹ ਸਭ ਤੋਂ ਸੌਖਾ ਹੁੰਦਾ। ਪਹਿਲਾ ਤਾਂ ਪ੍ਰਸ਼ਨ ਇਹਦੇ ਵਿੱਚੋਂ ਜਿਹੜੇ ਤਿੰਨ ਪ੍ਰਸ਼ਨ ਹੋਣਗੇ, ਪਹਿਲਾ ਪ੍ਰਸ਼ਨ ਤਾਂ ਇਹੀ ਹੁੰਦਾ ਕਿ ਇਹ ਕਿਹੜੀ ਇਕਾਂਗੀ ਚੋਂ ਆ, ਇਹਦਾ ਲੇਖਕ ਦਾ ਨਾਂ ਕੀ ਆ। ਤਾਂ ਤੁਹਾਨੂੰ ਸਾਰੀਆਂ ਇਕਾਂਗੀਆਂ ਦੇ ਨਾਮ ਪਤਾ ਹੋਣੇ ਚਾਹੀਦੇ ਆ ਅਤੇ ਸਾਰਿਆਂ ਦੇ ਲੇਖਕ ਪਤਾ ਹੋਣੇ ਚਾਹੀਦੇ ਆ, ਕਿਹੜੀ ਇਕਾਂਗੀ ਦਾ ਕਿਹੜਾ ਇਕਾਂਗੀਕਾਰ ਆ, ਭਾਵ ਕਿਹੜਾ ਲੇਖਕ ਆ। ਤਾਂ ਇੱਕ ਨੰਬਰ ਇਹ ਤੁਹਾਨੂੰ ਫਰੀ ਦਾ। ਅਤੇ ਜਿਹੜਾ ਦੂਸਰਾ ਸਵਾਲ ਹੋਏਗਾ ਉਹ ਸਿੱਧਾ ਹੀ ਉਸ ਵਾਰਤਾਲਾਪ 'ਚ ਹੋਏਗਾ ਕਿ ਇਸ ਵਾਰਤਾਲਾਪ ਦੇ ਵਿੱਚ ਕੀ ਕਿਹਾ ਗਿਆ, ਠੀਕ ਹੈ, ਤੇ ਜਿਹੜਾ ਤੀਜਾ ਪ੍ਰਸ਼ਨ ਹੋਏਗਾ ਉਹ ਵੀ ਵਾਰਤਾਲਾਪ ਦੇ ਵਿੱਚੋਂ ਹੀ ਹੋਏਗਾ। ਤਾਂ ਕਹਿਣ ਦਾ ਭਾਵ ਇਹ ਤੁਹਾਡੇ ਤਿੰਨ ਨੰਬਰ ਬਿਲਕੁਲ ਫ੍ਰੀ ਦੇ ਨੇ ਜੀ। ਇੱਕ ਨੰਬਰ ਜਿਹੜਾ ਪਹਿਲਾ ਗਾ ਉਹ ਤੁਹਾਨੂੰ ਥੋੜ੍ਹਾ ਜਿਹਾ ਔਖਾ, ਔਖੇ ਤੋਂ ਭਾਵ ਇਹ ਆ ਜੇਕਰ ਤੁਹਾਨੂੰ ਪਤਾ ਕਿ ਇਹ ਕਿਹੜੀ ਇਕਾਂਗੀ ਚੋਂ ਆ ਤੇ ਇਹਦਾ ਇਕਾਂਗੀਕਾਰ ਕੌਣ ਆ, ਠੀਕ ਹੈ, ਇੱਕ ਨੰਬਰ ਉਹ ਤੁਹਾਡਾ ਫ੍ਰੀ ਦਾ ਹੋ ਗਿਆ। ਉਸ ਤੋਂ ਬਾਅਦ ਜਿਹੜੇ ਦੋ ਪ੍ਰਸ਼ਨ ਨੇ ਉਹ ਇਕਾਂਗੀ ਦੇ ਵਿੱਚ ਹੀ ਪਏ ਹੁੰਦੇ ਆ, ਉਹਦੇ ਵਿੱਚੋਂ ਹੀ ਲੱਭਣੇ ਆ, ਠੀਕ ਹੈ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਆ ਗਿਆ ਬੱਚੋ ਦਸ। ਦਸ ਪ੍ਰਸ਼ਨ ਦੇ ਵਿੱਚ ਕੀ ਆ ਕਿ ਨਾਵਲ ਦੇ ਵਿੱਚੋਂ ਕੋਈ ਤਿੰਨ ਪਾਤਰ ਦਿੱਤੇ ਹੋਣਗੇ, ਤਿੰਨ ਪਾਤਰਾਂ ਦੇ ਵਿੱਚੋਂ ਕਿਸੇ ਇੱਕ ਪਾਤਰ ਦਾ ਤੁਸੀਂ ਪਾਤਰ ਚਿੱਤਰਨ ਇੱਕ ਸੌ ਪੰਜਾਹ ਸ਼ਬਦਾਂ 'ਚ ਕਰਨਾ। ਤਾਂ ਨਾਵਲ ਦੇ ਵਿੱਚ ਬੱਚੋ ਤੁਹਾਨੂੰ ਤਿੰਨ ਪਾਤਰ ਦਿੱਤੇ ਹੋਣਗੇ, ਕੋਈ ਇੱਕ ਕਰਨਾ। ਤਾਂ ਇਸ ਦੇ ਵਿੱਚ ਮਹੱਤਵਪੂਰਨ ਪਾਤਰ ਹੈਗੇ ਆ ਬੰਤਾ, ਬੰਤੇ ਦੀ ਪਤਨੀ ਤਾਰੋ ਤੇ ਇਹਨਾਂ ਦੋਨਾਂ ਦਾ ਪੁੱਤਰ ਫੁੰਮਣ। ਤਾਂ ਇਹਦੇ ਵਿੱਚ ਕੀ ਹੋਏਗਾ ਬੱਚਿਓ, ਇਹਨਾਂ ਦੇ ਵਿੱਚੋਂ ਇੱਕ ਤੁਹਾਨੂੰ ਪੱਕਾ ਸੌ ਪ੍ਰਤੀਸ਼ਤ ਆਵੇਗਾ ਹੀ ਆਵੇਗਾ, ਇੱਕ, ਠੀਕ ਆ। ਮੰਨ ਲਓ ਇੱਕ ਤੁਹਾਨੂੰ ਬੰਤਾ ਆ ਗਿਆ, ਇੱਕ ਤੁਹਾਨੂੰ ਦਿਆਲਾ ਆ ਗਿਆ, ਇੱਕ ਅਸ਼ਕ ਆ ਗਿਆ। ਕਹਿਣ ਦਾ ਭਾਵ ਤਿੰਨ ਇਹ ਜਿਹੜੇ ਮੇਨ ਪਾਤਰ ਨੇ ਇਹ ਆਉਣਗੇ, ਇਹਦੇ ਨਾਲ ਦੋ ਦੂਜੇ ਗੌਣ ਪਾਤਰ ਆਉਣਗੇ ਜਿਹੜੇ ਜ਼ਿਆਦਾ ਮਹੱਤਵਪੂਰਨ ਨਹੀਂ ਹੈਗੇ। ਤਾਂ ਇਹਦੇ ਵਿੱਚ ਕੀ ਆ ਸਕਦਾ, ਇੱਕ ਸੈੱਟ ਮਤਲਬ ਬੰਤਾ ਆ ਸਕਦਾ, ਬੰਤੇ ਦੇ ਨਾਲ ਦੋ ਗੌਣ ਪਾਤਰ ਹੋਰ ਆ ਸਕਦੇ ਆ, ਜਾਂ ਤਾਰੋ ਆ ਸਕਦੀ ਆ, ਤਾਰੋ ਦੇ ਨਾਲ ਕੋਈ ਹੋਰ ਪਾਤਰ ਮਹੇਸ਼ੀ ਹੋਰੇ ਆ ਸਕਦੇ ਆ, ਮਹੇਸ਼ੀ ਦੇ ਮਾਂ ਹੋਰੇ ਆ ਸਕਦੇ, ਕੁਛ ਵੀ ਆ ਸਕਦੇ ਆ, ਠੀਕ ਹੈ। ਪਰੰਤੂ ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਇੱਕ ਪਾਤਰ ਆਏਗਾ। ਤਾਂ ਤੁਸੀਂ ਕੀ ਕਰਨਾ, ਬੰਤਾ, ਤਾਰੋ ਤੇ ਫੁੰਮਣ ਇਹਨਾਂ ਤਿੰਨਾਂ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ, ਇਹ ਤੁਹਾਨੂੰ ਪੇਪਰ ਦੇ ਵਿੱਚ ਸੌ ਪ੍ਰਤੀਸ਼ਤ ਆਵੇਗਾ ਹੀ ਆਵੇਗਾ। ਤਾਂ ਇਸ ਦਾ ਵੀ ਤਰੀਕਾ ਕੀ ਆ, ਸਭ ਤੋਂ ਪਹਿਲਾਂ ਇਹਦੀ ਜਾਣ ਪਛਾਣ, ਜਾਣ ਪਛਾਣ ਦੱਸਣਾ। ਮੰਨ ਲਓ ਬੰਤਾ, ਬੰਤਾ ਇੱਕ ਹੋਰ ਨਵਾਂ ਸਾਲ ਦਾ ਮੁੱਖ ਪਾਤਰ ਆ, ਉਹ ਕਿਸ ਤਰ੍ਹਾਂ ਦਾ ਹੈਗਾ ਗਾ, ਇਹ ਸਾਰੀਆਂ ਗੱਲਾਂ। ਉਸ ਤੋਂ ਬਾਅਦ ਬੰਤੇ ਦੀ ਸ਼ਖਸੀਅਤ ਦੇ ਜਿੰਨੇ ਪੱਖ ਨੇ ਉਹ ਤੁਸੀਂ ਪੰਜ ਅੰਕ ਦਾ ਤਾਂ ਪੰਜ ਲਿਖਣੇ ਹੀ ਲਿਖਣੇ ਆ, ਪੰਜ ਵੀ ਉਹ ਮਿਹਨਤੀ ਆ, ਹਸਮੁਖ ਆ, ਇਮਾਨਦਾਰ ਹੈ, ਘਰ ਵਾਲੀ ਦਾ ਫਿਕਰ ਕਰਨ ਵਾਲਾ, ਬੱਚਿਆਂ ਦੀ ਪੜ੍ਹਾਈ ਦਾ ਫਿਕਰ ਕਰਨ ਵਾਲਾ, ਦੇਸ਼ ਨੂੰ ਪਿਆਰ ਕਰਨ ਵਾਲਾ, ਇਹ ਸਾਰੀਆਂ ਚੀਜ਼ਾਂ ਜਿਹੜੇ ਇਹਦੇ ਸ਼ਖਸੀਅਤ ਦੇ ਪੱਖ ਨੇ ਇਹ ਤੁਸੀਂ ਪੁਆਇੰਟਾਂ ਦੇ ਵਿੱਚ ਲਿਖੋਗੇ ਤਾਂ ਤੁਹਾਨੂੰ ਪੂਰੇ ਪੰਜ ਅੰਕ ਮਿਲ ਜਾਣਗੇ। ਅਤੇ ਇਸ ਤਰੀਕੇ ਨਾਲ ਪਾਤਰ ਚਿੱਤਰਨ ਕਰਨਾ ਬਹੁਤ ਆਸਾਨ ਰਹਿੰਦਾ, ਕਿਉਂਕਿ ਇੱਕ ਵਾਰ ਅਸੀਂ ਮੇਨ ਪੁਆਇੰਟ ਲਿਖਣਾ, ਉਹ ਉਸੇ ਪੁਆਇੰਟ ਨੂੰ ਹੀ ਐਕਸਪਲੇਨ ਕਰਨਾ ਹੁੰਦਾ ਅੱਗੇ। ਇਸ ਕਰਕੇ ਇਹ ਸਭ ਤੋਂ ਸੌਖਾ ਤਰੀਕਾ ਪਾਤਰ ਚਿੱਤਰਨ ਕਰਨ ਦਾ, ਠੀਕ ਹੈ। ਇੱਕ ਹੋਰ ਗੱਲ ਜਿਹੜੀ ਵਿੱਚ ਰਹਿ ਗਈ, ਮੰਨ ਕੇ ਚੱਲੋ ਤੁਸੀਂ ਲਿਖਣਾ ਬੰਤੇ ਦੀ ਸ਼ਖਸੀਅਤ ਦਾ ਪੱਖ ਲਿਖਣਾ ਵੀ ਬੰਤਾ ਇਮਾਨਦਾਰ, ਠੀਕ ਹੈ, ਤਾਂ ਉਸ ਦੇ ਵਿੱਚ ਇਮਾਨਦਾਰ ਪਾ ਕੇ ਮੇਨ ਪੁਆਇੰਟ ਅੰਡਰਲਾਈਨ ਕਰਕੇ ਇੱਥੇ ਲਿਖੋਗੇ ਬੰਤਾ ਇਮਾਨਦਾਰ ਪਾਤਰ ਹੈ। ਉਸਦੀ ਇਮਾਨਦਾਰੀ ਦਾ ਸਾਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਜਦੋਂ ਵੀ ਉਹ ਨਾਵਲ ਦੇ ਵਿੱਚ ਉਹਨੇ ਇਮਾਨਦਾਰੀ ਦਿਖਾਈ ਹੋਈ ਹੈ। ਇਮਾਨਦਾਰੀ ਉਹਨੇ ਕਿੱਥੋਂ ਦਿਖਾਈ ਹੈ? ਇੱਕ ਕੋਈ ਬੰਤੇ ਦੀ ਰਿਕਸ਼ੇ 'ਤੇ ਲਾਲ ਰੰਗ ਦੀ ਥੈਲੀ ਦੇ ਵਿੱਚ ਕੁਝ ਪੈਸੇ ਭੁੱਲ ਜਾਂਦਾ ਤਾਂ ਬੰਤਾ ਉਹਨਾਂ ਦੇ ਪੈਸੇ ਮੋੜ ਕੇ ਆਉਂਦਾ, ਠੀਕ ਹੈ। ਇਹ ਗੱਲ ਇਹਦੇ ਵਿੱਚ ਲਿਖਣੀ ਹੈ ਕਿ ਇਸ ਤੋਂ ਪਤਾ ਲੱਗਦਾ ਬੰਤਾ ਇਮਾਨਦਾਰ, ਠੀਕ ਹੈ। ਮੰਨ ਲਓ ਬੰਤਾ ਦੇਸ਼ ਭਗਤ ਆ, ਇਹ ਕਿੱਥੋਂ ਪਤਾ ਲੱਗਦਾ? ਤਾਂ ਬੰਤਾ ਦੇਸ਼ ਭਗਤ ਵੀ ਹੈ ਜਦੋਂ ਉਹ ਜਲਿਆਂ ਵਾਲੇ ਬਾਗ ਬਾਰੇ ਸੋਚਦਾ, ਉਹਨੂੰ ਦੇਖਦਾ, ਤਾਂ ਉੱਥੋਂ ਉਹਦੇ ਦੇਸ਼ ਭਗਤੀ ਦੀ ਭਾਵਨਾ ਦਾ ਪਤਾ ਲੱਗਦਾ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਪਾਤਰ ਚਿੱਤਰਨ ਦੇ ਵਿੱਚ ਲਿਖਣੀਆਂ ਨੇ।
ਠੀਕ ਹੈ। ਬਾਕੀ ਡਿਟੇਲ ਦੇ ਵਿੱਚ ਗੱਲ ਆਪਾਂ ਉਦੋਂ ਕਰਾਂਗੇ ਜਦੋਂ ਆਪਾਂ ਪ੍ਰਸ਼ਨ ਪੱਤਰ ਨੂੰ ਹੱਲ ਕਰਾਂਗੇ। ਤੁਹਾਡੇ ਪ੍ਰੀ ਬੋਰਡ ਪੇਪਰ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਪ੍ਰੀ ਬੋਰਡ ਦੇ ਵਿੱਚ ਆਉਣ ਵਾਲਾ ਪ੍ਰਸ਼ਨ ਪੱਤਰ ਆ, ਲਗਭਗ ਆਉਣ ਵਾਲਾ ਪ੍ਰਸ਼ਨ ਪੱਤਰ ਆ, ਉਹ ਤੁਹਾਨੂੰ ਹੱਲ ਕਰਵਾਇਆ ਜਾਏਗਾ ਚੰਗੀ ਤਰ੍ਹਾਂ, ਤਾਂ ਕਿ ਤੁਹਾਡੀ ਤਿਆਰੀ ਹੋਰ ਚੰਗੀ ਤਰ੍ਹਾਂ ਹੋ ਜਾਵੇ। ਇਸ ਵੀਡੀਓ ਦੇ ਵਿੱਚ ਅੱਜ ਇੰਨਾ ਹੀ। ਬਾਕੀ ਹੋਰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਲਈ ਤੇ ਤੁਹਾਡੀ ਸੰਪੂਰਨ ਤਿਆਰੀ ਦੇ ਲਈ ਜੁੜੇ ਰਹੋ ਸਾਡੇ YouTube channel study safar punjabi ਦੇ ਨਾਲ।